ਪਾਏ ਜਗਦੀਸ਼ ਸਿੰਘ ਸਾਬਕਾ ਸਰਪੰਚ ਪੰਡੋਰੀ ਰਣ ਸਿੰਘ ਅੱਜ ਇਹ ਤੁਹਾਡੇ ਪਿੰਡ ਤੋਂ ਡਾਕਟਰ ਕੁਲਦੀਪ ਸਿੰਘ ਜੀ ਨੂੰ ਜਿਹੜਾ ਵਾ ਮਾਰਕੀਟ ਕਮੇਟੀ ਦਾ ਚੇਅਰਮੈਨ ਪਾਇਆ ਗਿਆ ਵਾ ਤੇ ਕਿਸ ਤਰ੍ਹਾਂ ਦਾ ਹੁਣ ਵੇਖਣ ਨੂੰ ਮਿਲ ਰਿਹਾ ਵਰਕਰਾਂ ਦੇ ਵਿੱਚ ਕਿਸ ਤਰ੍ਹਾਂ ਦੀ ਖੁਸ਼ੀ ਆ ਜੀ ਵੇਖਣ ਨੂੰ ਬਹੁਤ ਖੁਸ਼ੀ ਦੀ ਲਹਿਰ ਆ ਰਾਤ ਦੀ ਜਿਹੜੇ ਕਿ ਪੁਰਾਣੇ ਸਾਡੇ ਵਲੰਟੀਅਰ ਸੀ ਵਰਕਰ ਸੀ ਉਹ ਜਿਹੜੇ ਇਹ ਗੱਲ ਤੋਂ ਬੜੇ ਸੀ ਕਿ ਪੁਰਾਣੇ ਵਰਕਰਾਂ ਨੂੰ ਕੋਈ ਜ਼ਿੰਮੇਵਾਰੀ ਨਹੀਂ ਮਿਲਦੀ ਉਹ ਰਾਤ ਦੇ ਸਾਰੀ ਰਾਤ ਹੀ ਫੋਨ ਤੇ ਡਾਕਟਰ ਸਾਹਿਬ ਨੂੰ ਸਾਨੂੰ ਫੋਨ ਬਾਰ-ਬਾਰ ਅਧੀ ਰਾਤਾਂ ਕਰਾਉਂਦੇ ਰਹੇ ਸਵੇਰੇ 6 ਵਜੇ ਤੋਂ ਤੰਤਾ ਲੱਗਾ ਹੋਇਆ ਵਧਾਈ ਦੇਣ ਵਾਲਿਆਂ ਦਾ ਇਹਦੇ ਵਿੱਚ ਜਿੱਥੇ ਡਾਕਟਰ ਕੁਲਦੀਪ ਸਿੰਘ ਨੂੰ ਮਾਣ ਮਿਲਿਆ ਉਥੇ ਸਾਡੇ ਪਿੰਡ ਪਲੋਰ ਜਨ ਸਿੰਘ ਨੂੰ ਮਾਣ ਮਿਲਿਆ ਇਹ ਪਾਰਟੀ ਦਾ ਅਸੀਂ ਸਾਡੇ ਡਾਕਟਰ ਸੋਲ ਜਿਹੜੇ ਐਮਐਲਏ ਹਲਕਾ ਵ代ਗ ਸਾਹਿਬ ਤੋਂ ਪਹਿਲਾਂ ਉਹਨਾਂ ਦਾ ਅਸੀਂ ਪਿੰਡ ਵੱਲੋਂ ਧੰਨਵਾਦ ਕਰਦੇ ਆਂ ਫਿਰ ਲਾਲਜੀਤ ਸਿੰਘ ਭੁੱਲਰ ਆਪਣੇ ਲਾਲਪੁਰਾ ਸਾਹਿਬ ਮਨਜਿੰਦਰ ਸਿੰਘ ਜਿਨ੍ਹਾਂ ਦੇ ਨਾਲ ਅਸੀਂ ਪਹਿਲਾਂ ਜਦੋਂ ਇੱਥੇ 12 ਬੰਦੇ ਇਹ ਆਮ ਆਦਮੀ ਪਾਰਟੀ ਦੇ ਹੀ 2015 ਦੇ ਵਿੱਚ ਉਹਨਾਂ ਦੇ ਅਰਜੀਤ ਸਿੰਘ ਸੰਧੂ ਦੇ ਜਿਹੜੇ ਹੁਣ ਨਸ਼ਾਰਾ ਪੰਨੂਆਂ ਤੋਂ ਚੇਅਰਮੈਨ ਬਣੇ ਉਹਨਾਂ ਦੀ ਗਵਾਹੀ ਚ ਅਸੀਂ ਇੱਥੇ ਕੰਮ ਕਰਦੇ ਰਹੇ ਹਾਂ ਤੇ ਬਹੁਤ ਪੁਰਾਣੇ ਹੀ ਤੇ ਸਾਡੇ ਮਨ ਚ ਇਹ ਹੈਗਾ ਹੀ ਕਿ ਪਿੱਛੋਂ ਆਇਆਂ ਨੂੰ ਚੇਅਰਮੈਨੀਆਂ ਮਿਲ ਗਈਆਂ ਜਦੋਂ ਕਿ ਵੀ ਸਭ ਤੋਂ ਪਹਿਲਾਂ ਡਾਕਟਰ ਕੁਲਦੀਪ ਸਿੰਘ ਨੂੰ ਮਿਲਣੀ ਚਾਹੀਦੀ ਪਰ ਦੇਰ ਆਏ ਦਰੋਸਤਾ ਆਏ ਹੁਣ ਜਿੱਥੇ ਸਾਡਾ ਮਾਣ ਵੜਿਆ ਉਥੇ ਪਾਰਟੀ ਦੀ ਮਜ਼ਬੂਤੀ ਜਿਹੜੀ ਆ ਅਸੀਂ ਸਮਝਦੇ ਆ ਪਾਰਟੀ ਦੀ ਮਜ਼ਬੂਤੀ ਹੋ ਗਈ ਤੇ ਆਉਣ ਵਾਲੀਆਂ ਜਿਹੜੀਆਂ ਚੋਣਾਂ ਉਹਨਾਂ ਵਿੱਚ ਵੀ ਜਿਹੜੀ ਮਜ਼ਬੂਤੀ ਨਾਲ ਵਰਕਰ ਕੰਮ ਕਰਨਗੇ ਸਾਡਾ ਕਹਿੰਦਾ ਮਤਲਬ ਕਿ ਭਗਵੰਤ ਸਿੰਘ ਮਾਨ ਜੋ ਕਹਿੰਦਾ ਹੁੰਦਾ ਕਿ ਆਮ ਘਰਾਂ ਨੂੰ ਜਿਹੜੀ ਪਹਿ ਦਿੱਤੀ ਜਾਗੀ ਉਹ ਉਹਨੇ ਗੱਲ ਸੱਚ ਕਰ ਵਿਖਾਈ ਅੱਜ ਅੱਜ ਭਗਵੰਤ ਸਿੰਘ ਮਾਨ ਜੀ ਜਿਹੜੇ ਆ ਉਹਨਾਂ ਨੇ ਆਮ ਘਰਾਂ ਨੂੰ ਜਿਹੜਾ ਪਹਿਲਾ ਐਮਐਲਏ ਐਮਐਲਏ ਜਿਹੜੇ ਉਹ ਆਮ ਘਰਾਂ ਦੇ ਹੁਣ ਉਹ ਜਿਹੜੇ ਚੇਅਰਮੈਨ ਆ ਉਹ ਵੀ ਆਮ ਘਰਾਂ ਦੇ ਸਰਪੰਚ ਸਰਪੰਚ ਵੀ ਆਮ ਘਰਾਂ ਦੇ ਬਣੇ ਆ ਨੌਜਵਾਨਾਂ ਨੂੰ ਉਹਨਾਂ ਅਪੀਲ ਦਿੱਤੀ ਆ ਬਜ਼ੁਰਗਾਂ ਨੂੰ ਜਿਨ੍ਹਾਂ ਦੇ ਇੱਜ਼ਤ ਕਰਕੇ ਜਿਨ੍ਹਾਂ ਨੇ ਕੰਮ ਕੀਤਾ ਹੈ ਉਹਨਾਂ ਨੂੰ ਨਿਮਾਇੰਦਗੀਆਂ ਦਿੱਤੀਆਂ ਤੇ ਹੁਣ ਅਸੀਂ ਜਿਹੜੇ ਡਾਕਟਰ ਕੁਲਦੀਪ ਸਿੰਘ ਰੰਧਾਵਾ ਜਿਹੜੇ ਬਣੇ ਚੇਅਰਮੈਨ ਮਾਰਕੀਟ ਕਮੇਟੀ ਦੇ ਇਹਨਾਂ ਤੋਂ ਪੂਰੀ ਆਸ ਰੱਖਦੇ ਆ ਤੇ ਪਾਰਟੀ ਨੂੰ ਵੀ ਵਿਸ਼ਵਾਸ ਦਵੋਣੇ ਆ ਕਿ ਜਿਹੜੀ ਵੀ ਜ਼ਿੰਮੇਵਾਰੀ ਇਹਨਾਂ ਨੂੰ ਹੋਊਗੀ ਅਸੀਂ ਸਾਰੇ ਨਗਰ ਨਿਵਾਸੀ ਇਲਾਕਾ ਨਿਵਾਸੀ ਇਹਨਾਂ ਦੇ ਨਾਲ ਸੰਯੋਗ ਕਰਕੇ ਪਹਿਲਾਂ ਜਿਵੇਂ ਕਿ ਚੇਅਰਮੈਨ ਬਣਦੇ ਰਹੇ ਕੋਈ ਪਤਾ ਨਹੀਂ ਲੱਗਾ ਕਿ ਤਰਨਤਾਰਨ ਮਾਰਕੀਟ ਕਮੇਟੀ ਦਾ ਕੋਈ ਚੇਅਰਮੈਨ ਬਣਿਆ ਹੈ ਕਿ ਨਹੀਂ ਹੈ ਇਹ ਹੁਣ ਜਦੋਂ ਛੀਟ ਤੇ ਬਹਿਣਗੇ ਇਹ ਪਤਾ ਦੋ ਸਾਲਾਂ ਦੇ ਵਿੱਚ ਜਿਤਨਾ ਦੋ ਸਾਲ ਦਾ ਸਮਾਂ ਸਰਕਾਰ ਦਾ ਰਹਿੰਦਾ ਉਹਦੇ ਵਿੱਚ ਵੱਧ ਤੋਂ ਵੱਧੇ ਕੰਮ ਕਰਨਗੇ ਸਾਨੂੰ ਆਸ ਹੈ ਇਹਨਾਂ ਨੂੰ ਤਜਰਬਾ ਵੀ ਹੈ ਕਿ ਕੰਮ ਕਰਨਗੇ ਤੇ ਅਸੀਂ ਪਾਰਟੀ ਦਾ ਕੇਜਰੀਵਾਲ ਸਾਹਿਬ ਦਾ ਮੁੱਖ ਮੰਤਰੀ ਸਾਹਿਬ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਪੁਰਾਣੇ ਵਲੰਟੀਅਰਾਂ ਨੂੰ ਹੁਣ ਆਣ ਕੇ ਜ਼ਿੰਮੇਵਾਰੀਆਂ ਦਿੱਤੀਆਂ ਜਿਹੜੇ ਕਿ ਪਹਿਲਾਂ ਦੇਣੀਆਂ ਚਾਹੀਦੀਆਂ ਐ ਪਰ ਫਿਰ ਵੀ ਹੁਣ ਦੇਰ ਆਇਦਰੋਤਾ ਆਈ ਗੱਲ ਜਿਹੜੀ ਪਹਿਲਾਂ ਵੀ ਦੱਸੀ ਆ ਉਹ ਸਹੀ ਆ ਕਿ ਹੁਣ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਮੈਂ ਕਾਲਪੁਰ ਹਵਾਈ ਅੜੂ ਦਾ ਧੰਨਵਾਦ ਕਰਨਾ ਉਸ ਤੋਂ ਬਾਅਦ ਪਾਰਟੀ ਨੇ ਜਿਹੜੇ ਪੁਰਾਣੇ ਵਰਕਰਾਂ ਨੂੰ ਹੁਣ ਸਨਮਾਨ ਦਿੱਤਾ ਉਹ ਇੱਕ ਸਲਾਘਾਯੋਗ ਕਦਮ ਆ ਤੇ ਜਿਹੜਾ ਪਾਰਟੀ ਦੇ ਪੁਰਾਣੇ ਵਰਕਰ ਸੀ ਉਹਨਾਂ ਦੇ ਵਿੱਚ ਤਰਾਸ ਸੀ ਮੇਰੇ ਹਿਸਾਬ ਦੇ ਨਾਲ ਸਾਨੂੰ ਇਸ ਤਰ੍ਹਾਂ ਪੁਰਾਣੇ ਵਰਕਰਾਂ ਨੂੰ ਜਦੋਂ ਚੇਅਰਮੈਨੀਆਂ ਮਿਲੀਆਂ ਤੇ ਇਹਦੇ ਨਾਲ ਪਾਰਟੀ ਦਾ ਗ੍ਰਾਫ ਜਿਹੜਾ ਹੋਰ ਬਹੁਤ ਉੱਚਾ ਹੋਊਗਾ ਕਿਉਂਕਿ ਲੋਕਾਂ ਸਾਰਿਆਂ ਦੇ ਵਿੱਚ ਸੀ ਵੀ ਉਹਨੂੰ ਕਹਿੰਦੇ ਆ ਪੁਰਾਣੇ ਵਰਕਰ ਜਿਹੜੇ ਆ ਉਹ ਇਗਨੋਰ ਕੀਤੇ ਗਏ ਆ ਪਰ ਪਾਰਟੀ ਜਿਹੜੀ ਆ ਉਹ ਧਿਆਨ ਰੱਖਦੀ ਐ ਤੋਂ ਸਾਬਤ ਹੋਇਆ ਵੀ ਪਾਰਟੀ ਜਿਹੜੀ ਆ ਧੇਰ ਆਏ ਦਰਸਤ ਆਏ ਉਹ ਜਿਹੜਾ ਕੰਮ ਸੀ ਨਾ ਅਖੀਰ ਉਹਨਾਂ ਨੇ ਜੋ ਕੀਤਾ ਬਹੁਤ ਵਧੀਆ ਕੀਤਾ ਬਾਕੀ ਇਹ ਆ ਵੀ ਉਹਨੂੰ ਕਹਿੰਦੇ ਆ ਜਿਹੜੇ ਚੇਅਰਮੈਨ ਲਾਏ ਆ ਉਹ ਸਾਰੇ ਜਿਆਦੇ ਜਿਹੜੇ ਉਹ ਪੁਰਾਣੇ ਵੈਰੀਐਂਟੀ ਆ ਰਿਹਾ ਉਹਨਾਂ ਨੂੰ ਸਨਮਾਨ ਦਿੱਤਾ ਗਿਆ ਤੁਸੀਂ ਇਹਨਾਂ ਚੀਰਮੈਨ ਬਣੇ ਜੇ ਸਭ ਤੋਂ ਪਹਿਲਾਂ ਤਾਂ ਲੈ ਕਿਹੜਾ ਕੰਮ ਹੋਊਗਾ ਤੁਸੀਂ ਚੀਰਮੈਨ ਬਣ ਕੇ ਕਿਹੜਾ ਕੰਮ ਕਰੋਗੇ ਉਹਨਾਂ ਵੇਖੋ ਜੀ ਚੀਰਮੈਨ ਬਣ ਕੇ ਜਿਹੜੀ ਵੀ ਮੇਰੀ ਡਿਊਟੀ ਹੋਊਗੀ ਮੈਂ ਉਹ ਤੰਦਈ ਦੇ ਨਾਲ ਨਿਭਾਊਗਾ ਤੇ ਮੈਂ ਜਿਹੜਾ ਮਾਨ ਸਨਮਾਨ ਉਹਨਾਂ ਦਿੱਤਾ ਵਾ ਪਾਰਟੀ ਦੀ ਚੀਰਮੈਨ ਹੀ ਦਿੱਤੀ ਆ ਪਾਰਟੀ ਨੂੰ ਉਹਦੇ ਵਿੱਚ ਦਾਗ ਨਹੀਂ ਲਗਣ ਦੇਾਂਗੇ ਕਿਸਾਨਾਂ ਵਾਸਤੇ ਕੀ ਕੁਝ ਕਰੋਗੇ ਕੁਝ ਵੱਖਰਾ ਕਰੋ ਕਿਸਾਨਾਂ ਵਾਸਤੇ ਜੋ ਵੀ ਸਭ ਕੋ ਵੱਧ ਤੋਂ ਵੱਧ ਜੋ ਹੋ ਸਕਿਆ ਜੋ ਭਗਵਾਨ ਦੀ ਕਿਰਪਾ ਕਰੇ ਸਾਡੇ ਮੇ ਸਿਸ ਤੇ ਮੇਰ ਪਰਿਆ ਹੱਥ ਰੱਖੇ ਤੇ ਅਸੀਂ ਉਸ ਜਿਹੜੀ ਸਾਰੇ ਇਮਾਨਦਾਰੀ ਦੇ ਨਾਲ ਆਪਣੀ ਡਿਊਟੀ ਨਿਭਾਈਏ ਇਮਾਨਦਾਰੀ ਦੇ ਨਾਲ ਸਾਰੇ ਕੰਮ ਕਰ ਗਏ ਤੇ ਬਾਕੀ ਸੰਗਤ ਨੂੰ ਕੀ ਅਪੀਲ ਕਰਦੇ ਜੀ ਸੰਗਤ ਨੂੰ ਇਹੋ ਹੀ ਅਪੀਲ ਕਰਦਾ ਵੀ ਤਗੜੇ ਹੋ ਕੇ ਪਾਰਟੀ ਦਾ ਸਾਥ ਦਿਓ ਹੁਣ ਜਿ ਤਰ੍ਹਾਂ ਤਰਨਤਾਰ ਦੇ ਵਿੱਚ ਚੋਣ ਹੋ ਰਹੀ ਆ ਉਹਦੇ ਵਿੱਚ ਆਪਾਂ ਤਗੜੇ ਹੋ ਕੇ ਆਮ ਆਦਮੀ ਪਾਰਟੀ ਦਾ ਸਾਹ ਦੇ ਕੇ ਆਪਣੇ ਉਥੇ ਜਿਹੜਿਆ ਸਾਰੇ ਉਥੇ ਕੌਂਸਲਰ ਬਣਾਈਏ ਤੇ ਉਹ ਬਣਾ ਕੇ ਆਪਣੀ ਸੋਥੇ ਜਿਹੜੀ ਮਿਨੀ ਸਰਕਾਰ ਉਹ ਬਣੇ ਤੇ ਤਰਨਤਾਰ ਦੀ ਜਿਹੜੀ ਡਵੈਲਪਮੈਂਟ ਆ ਡਾਕਟਰ ਸੋਲ ਦੇ ਤੇ ਉਹ ਪਾਰਟੀ ਦੇ ਪ੍ਰਧਾਨ ਦੇ ਥਰੂ ਆਪਣੇ ਜਿਹੜੇ ਮੈਂਬਰ ਨੇ ਉਹਨਾਂ ਦੇ ਥਰੂ ਤਗੜੇ ਹੋ ਗਏ ਤਰਨਤਾਰ ਦੀ ਜਿਹੜੀ ਉਹ ਡਵੈਲਪਮੈਂਟ ਕਰਾਈਏ